ਮੇਲ, ਕਿਉਂਕਿ ਸ਼ੰਭੂ ਬਾਰਡਰ ਤੋਂ ਸਰਬਣ ਸਿੰਘ ਪੰਧੇਰ ਨੇ ਮੀਟਿੰਗ 'ਚ ਜਾਣ ਲਈ ਕਰਤੀ ਹਾਂ, ਪਰ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਲੀਡਰਾਂ ਨੇ ਕਰ ਦਿੱਤੀ ਹੈ ਕੋਰੀ ਨਾ। ਆਖਰ ਕਿਉਂ ਸਰਬਣ ਸਿੰਘ ਪੰਧੇਰ ਨੇ ਹਾਂ ਕੀਤੀ ਤੇ ਇੱਧਰ ਜੋ ਨਾ ਕਰਨ ਵਾਲੇ ਕਿਸਾਨ ਲੀਡਰ ਨੇ ਅਭਿਮਨਿਊ ਕੋਹਾੜ, ਕਾਕਾ ਸਿੰਘ ਕੋਟਲਾ, ਉਹਨਾਂ ਦੇ ਵੱਲੋਂ ਕੀ ਤਰਕ ਦਿੱਤਾ ਗਿਆ, ਆਖਰ ਕਿਉਂ ਨਹੀਂ ਜਾਣਗੇ ਮੀਟਿੰਗ ਦੇ ਵਿੱਚ? ਤਾਂ ਪਰ ਰਾਤੋਂ ਰਾਤ ਕਿਸਾਨ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ, ਵੱਡੇ ਜਥੇ ਕਿਸਾਨਾਂ ਦੇ ਪਹੁੰਚ ਗਏ, ਗੱਡੀਆਂ, ਟਰਾਲੀਆਂ, ਟਰੈਕਟਰ ਲੈ ਕੇ ਖਨੌਰੀ ਬਾਰਡਰ ਪਹੁੰਚ ਚੁੱਕੇ ਆ, ਜਿਸ ਨੂੰ ਦੇਖ ਕੇ ਬਾਰਡਰਾਂ ਤੇ ਖੜੀ ਫੋਰਸ ਵੀ ਹੈਰਾਨ ਰਹਿ ਚੁੱਕੀ ਆ। ਫੋਰਸ ਜਿਹੜੀ ਆ ਵਧਾ ਦਿੱਤੀ ਗਈ ਆ, ਹਲਚਲ ਜਿਹੜੀ ਬਾਰਡਰ ਦੇ ਉੱਤੇ ਤੇਜ਼ ਹੋ ਚੁੱਕੀ ਹੈ। ਪਰ ਕਿਸਾਨ ਕਹਿ ਕੀ ਰਹੇ ਨੇ, ਇੱਕ ਵਾਰ ਤੁਹਾਨੂੰ ਖਨੌਰੀ ਮੋਰਚੇ ਦੇ ਉੱਤੇ ਡਟੇ ਹੋਏ ਕਿਸਾਨਾਂ ਦੀ ਜ਼ੁਬਾਨੀ।
ਅਸੀਂ ਲਗਭਗ ਜਦੋਂ ਆਪਣੇ ਅੰਦੋਲਨ ਖਨੌਰੀ ਤੇ ਸ਼ੰਭੂ ਤੇ ਸ਼ੁਰੂ ਹੋਇਆ ਸੀਗਾ, ਔਰ ਤੋਂ 1 ਮਹੀਨੇ ਬਾਅਦ ਇੱਥੇ ਅਸੀਂ ਅੰਦੋਲਨ ਸ਼ੁਰੂ ਕਰਤਾ ਸੀਗਾ। ਜਦੋਂ ਆਪਣੇ ਭਰਾ ਦੀ ਉੱਥੇ ਸ਼ਹਾਦਤ ਹੋਈ ਔਰ ਤੋਂ ਤੁਰੰਤ ਬਾਅਦ 'ਚ ਸਾਡੇ ਲੋਕਾਂ 'ਚ ਇਹ ਹੋਇਆ ਵੀ ਸਾਡੇ ਭਰਾਵਾਂ ਨਾਲ ਧੱਕਾ ਹੋ ਰਿਹਾ, ਇੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਔਰ ਤੋਂ ਬਾਅਦ 'ਚ ਲਗਾਤਾਰ ਅੰਦੋਲਨ ਇੱਥੇ ਚੱਲ ਰਿਹਾ ਔਰ ਧਰਨੇ 'ਚ ਅੱਜ ਤੁਸੀਂ ਦੇਖਦੇ ਹੋ ਹਜ਼ਾਰਾਂ ਦੀ ਸੰਖਿਆ 'ਚ ਲੋਕ ਆਏ।
ਅੱਛਾ, ਕੀ ਖਾਸ ਤੌਰ ਤੇ ਕਦੋਂ ਤੁਸੀਂ ਅੱਗੇ ਵਧ ਰਹੇ ਸੀ, ਹੁਣ ਹਰਿਆਣਾ ਵਾਲੇ ਬਾਰਡਰ ਦੇ ਕਿਹੜੀ ਜਗ੍ਹਾ ਤੇ ਬੈਠੇ ਹੋ?
ਅਸੀਂ ਜੀ ਚੌਟਾਲਾ ਦੇ ਬਾਰਡਰ, ਹਰਿਆਣਾ ਜਿਹੜਾ ਚੌਟਾਲਾ ਜਿੱਥੋਂ ਸ਼ੁਰੂ ਹੁੰਦਾ ਉਹਦੇ ਬਾਰਡਰ ਤੇ ਬੈਠੇ ਹਾਂ ਜੀ। ਔਰ ਇੱਥੇ ਦੋ ਜਗ੍ਹਾ ਬੈਰੀਕੇਡ ਲਗਾਈ ਗਈ ਸੀ, ਇੱਕ ਤਾਂ ਰਾਜਸਥਾਨ ਦੀ ਤਰਫੋਂ, ਇੱਕ ਹਰਿਆਣੇ ਦੀ ਤਰਫੋਂ। ਅੱਧਾ ਕਿਲੋਮੀਟਰ ਪਿੱਛੇ ਸਾਨੂੰ ਰੋਕਿਆ ਗਿਆ ਸੀਗਾ ਹਰਿਆਣੇ ਤੋਂ, ਅਸੀਂ ਉੱਥੇ ਹੀ ਬੈਠੇ ਜੀ।
ਦੇਖੋ, 13 ਫਰਵਰੀ 2024 ਤੋਂ ਜਿਹੜਾ ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ, ਮਨਰੇਗਾ ਮਜ਼ਦੂਰੀ ਸਹਿਤ 12 ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਸ਼ੁਰੂ ਹੋਇਆ ਸੀ ਤੇ 13ਵੀਂ ਮੰਗ ਜਿਹੜੀ ਸ਼ੁਭਕਰਨ ਨੂੰ ਸ਼ਹੀਦ ਕੀਤਾ, ਸਾਡੇ ਟਰੈਕਟਰ ਭੰਨੇ, ਸਾਡੇ ਤੇ ਤਸ਼ੱਦਦ ਕੀਤਾ, ਉਹਨਾਂ ਮੰਗਾਂ ਨੂੰ ਲੈ ਕੇ ਤਿੰਨ ਜਗ੍ਹਾ ਤੇ ਮੋਰਚੇ ਚੱਲ ਰਹੇ ਨੇ, ਸ਼ੰਭੂ ਮੋਰਚਾ, ਖਨੌਰੀ ਤੇ ਰਤਨਪੁਰਾ। ਇਹ ਰਤਨਪੁਰਾ ਮੋਰਚਾ ਉਹ ਮੋਰਚਾ ਹੈ ਜਦੋਂ ਰਤਨਪੁਰਾ ਇਹ ਪੂਰੇ ਰਾਜਸਥਾਨ ਦੇ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਕੂਚ ਕਰ ਰਹੇ ਸੀ ਤੇ ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਦੇ ਬੀਜੇਪੀ ਸਰਕਾਰ ਨੇ ਇਹਨਾਂ ਨੂੰ ਰੋਕ ਲਿਆ ਤੇ ਉਦੋਂ ਦਾ ਇਹ ਮੋਰਚਾ ਇੱਥੇ ਲੱਗਾ ਹੋਇਆ ਹੈ। ਤੇ ਅੱਜ ਜਦੋਂ 1 ਸਾਲ ਪੂਰਾ ਹੋਣ ਤੇ ਤਿੰਨਾਂ ਬਾਰਡਰਾਂ ਤੇ ਪੰਚਾਇਤਾਂ ਕੀਤੀਆਂ ਜਾ ਰਹੀਆਂ, ਕਿਸਾਨ ਮਹਾਪੰਚਾਇਤਾਂ ਤੇ ਅੱਜ ਇੱਥੇ ਵੀ ਜਿਹੜੀ ਇੱਥੋਂ ਦੀ ਲੋਕਲ ਕਮੇਟੀ ਆ, ਇੰਦਰਜੀਤ ਸਿੰਘ ਪੰਨੀਵਾਲੀਆ ਨਾਲ ਦੋ ਭੈਣ ਗਗਨਜੀਤ ਕੌਰ ਤੇ ਸਾਰੀ ਇੱਥੋਂ ਦੀ ਕਮੇਟੀ ਨੇ ਮਿਲ ਕੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਤੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਕੁਛ ਹਿੱਸਾ ਜਾਂ ਸਾਡੇ ਇਲਾਹਾਬਾਦ ਜਾਂ ਡੱਬਵਾਲੀ ਸਰਸੇ ਦਾ ਹਿੱਸਾ, ਉਹ ਵੀ ਕਿਸਾਨ ਇੱਥੇ ਪਹੁੰਚੇ ਨੇ। ਅੱਜ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਨੇ। ਇਹ ਦੱਸ ਦਈਏ, ਇਸ ਤੋਂ ਪਹਿਲਾਂ ਵੀ ਜਦੋਂ ਵੀ ਕੋਈ ਫੋਰਮਾਂ ਵੱਲੋਂ ਦੋਨੋਂ ਸੰਯੁਕਤ ਕਿਸਾਨ ਮੋਰਚਾ 11 ਤਰੀਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਕੋਈ ਵੀ ਕਾਲ ਦਿੱਤੀ ਜਾਂਦੀ ਹੈ, ਇੱਥੇ ਇਹਨਾਂ ਨੂੰ ਲਾਗੂ ਕੀਤੀ ਜਾਂਦੀ ਹੈ, ਇੱਥੇ ਦਿਹਾੜਾ ਮਨਾਇਆ ਜਾਂਦਾ ਹੈ, ਚਾਹੇ ਸ਼ੁਭਕਰਨ ਦਾ ਸ਼ਹੀਦੀ ਦਿਹਾੜਾ ਸੀ, ਚਾਹੇ ਕੋਈ ਵੀ ਪ੍ਰੋਗਰਾਮ ਸੀ, ਇੱਥੇ ਕੀਤਾ ਗਿਆ। ਤੇ ਇੱਥੇ ਬੀਜੇਪੀ ਦੀ ਸਰਕਾਰ ਹੈ, ਹਾਲਾਤ ਵਿਪਰੀਤ ਨੇ, ਫਿਰ ਵੀ ਰਾਜਸਥਾਨ ਦੇ ਕਿਸਾਨਾਂ ਦਾ ਜਿਹੜਾ ਹੌਸਲਾ, ਜਿਹੜਾ ਜਜ਼ਬਾ, ਜਿਹੜਾ ਜੋਸ਼ ਆ, ਉਹ ਬਰਕਰਾਰ ਆ ਤੇ ਉਸੇ ਤਹਿਤ ਕੋਈ ਵੀ ਜਿਹੜੀ ਹੁੰਦੀ ਹੈ ਚੀਜ਼ ਕਰਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ 12 ਤਰੀਕ ਨੂੰ ਖਨੌਰੀ ਤੇ ਪੰਚਾਇਤ ਹੋਣੀ, ਉੱਥੇ ਵੀ ਵੱਡੀ ਗਿਣਤੀ 'ਚ ਰਾਜਸਥਾਨ ਦੇ ਕਿਸਾਨ ਪਹੁੰਚਣਗੇ, ਸ਼ੰਭੂ ਵੀ ਪਹੁੰਚਣਗੇ ਤੇ ਇਹਨਾਂ ਦੀ ਸ਼ਮੂਲੀਅਤ ਜਿਹੜੀ ਰਾਜਸਥਾਨ ਦੇ ਕਿਸਾਨਾਂ ਦੀ ਹਰ ਇੱਕ ਅੰਦੋਲਨ ਦੇ ਵਿੱਚ ਸੁਨਿਸ਼ਚਿਤ ਰਹਿੰਦੀ ਹੈ।
ਕੌਰ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ 12 ਤਰੀਕ ਦੀ ਮੀਟਿੰਗ ਨੂੰ ਲੈ ਕੇ, ਕਿਸ ਤਰ੍ਹਾਂ ਦਾ ਫੈਸਲਾ ਲਿਆ?
देखो, हमने आज यहाँ प्रेस कॉन्फ्रेंस करी है और 12 तारीख की मीटिंग जो है, कल प्रस्तावित मीटिंग है एकता के लिए एसकेएम के साथ, उस मीटिंग में जाने में हम असमर्थ हैं, क्योंकि जैसा कि आपको पता है, हमने पहले से ही कार्यक्रमों की घोषणा कर रखी है कि मोर्चे का एक साल पूरा होने पे 11 तारीख को रतनपुरा, 12 तारीख को दाता सिंह वाला खनौरी और 13 तारीख को शंभू मोर्चों पे बड़ी महापंचायतें होंगी। हमारा मानना है कि जब ये तारीख तय करी जा रही थी 12 तारीख की मीटिंग की, 24 जनवरी को ये तारीख तय करते समय अगर हमारे साथी एक बार हमसे फ़ोन के माध्यम से भी अगर एक बार बातचीत कर लेते तो बेहतर तालमेल हो पाता। ये भी हमें ध्यान में रखना चाहिए कि 22 जनवरी को ही हमने ऐलान कर दिया था कि मोर्चे का एक साल पूरा होने पे हम कार्यक्रम करेंगे। उसके बाद 26 जनवरी को बाकायदा हमने डेट के साथ कार्यक्रम घोषित कर दिए थे। और इस समय हम जो अलग अलग खेती विशेषज्ञ हैं देश भर के, उनसे हम विचार चर्चा करने में भी व्यस्त हैं। और हमारा ये भी पूरे देश भर के किसानों को, किसान संगठनों को, बुद्धिजीवियों को हमारा ये निवेदन है, जो भी साथी एमएसपी गारंटी कानून के विषय पे, स्वामीनाथन आयोग के C2 plus 50% formula लागू करने के विषय पे अगर हमें कोई सकारात्मक सुझाव देना चाहता है तो उनका हाथ जोड़ के हम स्वागत करेंगे, ताकि और भी ज़्यादा बेहतर ढंग से और भी ज़्यादा मजबूती से हम किसानों का पक्ष 14 तारीख को बातचीत में रख पाए।
अच्छा, जब कल शंभू मोर्चा से पीसी की गई थी सरवन सिंह पंधेर की ओर से, कहा गया था कि दोनों मोर्चों के किसान शामिल होंगे, क्या उस समय आपके साथ बातचीत नहीं हो पाई थी?
देखिए, लगातार बातचीत है, लगातार हमारी होती रहती है। शंभू मोर्चे पे जो महापंचायत है वो 13 तारीख को है और दाता सिंह वाला खनौरी मोर्चे पे जो महापंचायत है वो 12 तारीख को है। तो हमारे फोरम की सारी जो लीडरशिप है वो पूरी उसकी तैयारियों में और 12 तारीख को वहाँ पे व्यस्त रहेगी। इसीलिए हमने कहा कि 12 तारीख को हम जाने में, हमारे फोरम के साथी जाने में असमर्थ हैं।
ਤੁਹਾਨੂੰ ਇਹ ਵੀ ਲੱਗਦਾ ਕਿ ਜਿਹੜਾ 14 ਤਰੀਕ ਨੂੰ ਜਿਹੜਾ ਉਹਨਾਂ ਨੇ ਐਲਾਨ ਕਰਿਆ ਕਿ 26 ਤਰੀਕ ਨੂੰ ਅਸੀਂ, 25 ਨੂੰ ਅਸੀਂ ਦਿੱਲੀ ਜਾਵਾਂਗੇ, ਕਿ ਤੁਹਾਨੂੰ ਪੁੱਛੇ ਬਗੈਰ ਜਾਂ ਫਿਰ ਮੀਟਿੰਗ ਤੋਂ ਪਹਿਲਾਂ ਜਲਦਬਾਜ਼ੀ?
देखो, हमारा ये कहना है कि जो भी आगामी ऐलान होंगे वो 14 तारीख को जब केंद्र सरकार के साथ बातचीत हो जाएगी, उस बातचीत में केंद्र सरकार का क्या रुख होगा, पॉजिटिव होगा, नेगेटिव होगा, उसको देखने के बाद, उनको रवैये देखने के बाद ही हम अगले कोई भी ऐलान करेंगे, अगली रणनीति की घोषणा करेंगे।
कहीं ना कहीं लग रहा है कि
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਜੋ ਐਸਕੇਐਮ ਦੀ ਮੀਟਿੰਗ ਆ ਉਸ ਦੇ ਵਿੱਚ ਨਹੀਂ ਜਾਵਾਂਗੇ। ਹਾਲਾਂਕਿ ਸਰਵਣ ਸਿੰਘ ਪੰਧੇਰ ਕਹਿ ਚੁੱਕਿਆ ਕਿ ਐਸਕੇਐਮ ਦੀ ਮੀਟਿੰਗ ਦੇ ਵਿੱਚ ਅਸੀਂ ਜਾਵਾਂਗੇ। ਸਵਾਲ ਖੜੇ ਹੁੰਦੇ ਨੇ ਜ਼ਰੂਰ ਕਿ ਆਖਰ ਕਿਸਾਨਾਂ ਦੇ ਵਿੱਚ ਏਕਤਾ ਕਿਉਂ ਨਹੀਂ ਹੈ, ਏਕਾ ਕਿਉਂ ਨਹੀਂ ਹੈ, ਜਦੋਂ ਕਿ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਜਦੋਂ ਇਕੱਠੇ ਹੋ ਕੇ ਲੜ ਰਹੇ ਨੇ, ਮੋਰਚੇ ਭਾਵੇਂ ਵੱਖੋ ਵੱਖ ਲੱਗ ਰਹੇ ਨੇ, ਪਰ ਫਿਰ ਸੰਯੁਕਤ ਕਿਸਾਨ ਮੋਰਚੇ ਦੀ ਇਸ ਮੀਟਿੰਗ ਦੇ ਵਿੱਚ ਜਾਣ ਦੇ ਲਈ ਨਾ ਕਿਉਂ ਕੀਤੀ ਜਾ ਰਹੀ ਆ, ਦੂਜੇ ਪਾਸੇ ਹਾਂ ਕਿਉਂ ਕੀਤੀ ਜਾ ਰਹੀ ਆ? ਹਾਂ ਨਾ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ। ਆਖਰ ਇਹ ਕਿਸਾਨਾਂ ਦੇ ਵਿੱਚ ਜੋ ਹੁਣ ਚੱਲ ਰਿਹਾ, ਇਸ ਦਾ ਫਾਇਦਾ ਸਰਕਾਰ ਨੂੰ ਮਿਲੇਗਾ ਜਾਂ ਕਿਸਾਨਾਂ ਨੂੰ ਇਸ ਦਾ ਨੁਕਸਾਨ?